ਹੱਦ ਹੋ ਗਈ, ਗੈਰਾਜ 'ਚ ਖੜੀ ਗੱਡੀ ਦਾ ਬਾਰ-ਬਾਰ ਕੱਟਿਆ ਜਾ ਰਿਹਾ ਹੈ ਟੋਲ। ਮਾਮਲਾ ਦੀਨਾਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਗੈਰਾਜ ਵਿੱਚ ਖੜੀ ਇੱਕ ਸਵਿਫਟ ਕਾਰ ਦਾ ਅੱਧੀ ਰਾਤ ਨੂੰ ਅਚਾਨਕ ਟੋਲ ਕੱਟਿਆ ਜਾਂਦਾ ਹੈ। ਟੋਲ ਕੱਟਣ ਉਪਰੰਤ ਜਦ ਕਾਰ ਮਾਲਕ ਦੇ ਮੋਬਾਈਲ ਤੇ ਪੈਸੇ ਕੱਟਣ ਦਾ ਮੈਸੇਜ ਆਉਂਦਾ ਹੈ, ਤਾਂ ਮੈਸੇਜ ਵੇਖ ਕੇ ਇੱਕ ਵਾਰ ਕਾਰ ਮਾਲਕ ਹੱਕਾ ਬੱਕਾ ਰਹਿ ਜਾਂਦਾ ਹੈ, ਕਿਉਂਕਿ ਕਰੀਬ ਦੋ ਸੌ ਨੱਬੇ ਕਿਲੋਮੀਟਰ ਦੀ ਦੂਰੀ ਤੇ ਖਨੌਰੀ ਨੇੜੇ ਇੱਕ ਟੋਲ ਪਲਾਜ਼ਾ ਪਾਰ ਕਰਨ ਤੇ ਉਸ ਦੇ ਖਾਤੇ ਵਿੱਚੋਂ ਪਚਾਨਵੇਂ ਰੁਪਏ ਕੱਟੇ ਜਾਂਦੇ ਹਨ, ਜਦਕਿ ਉਹ ਆਪਣੇ ਘਰ ਵਿੱਚ ਮੌਜੂਦ ਹੈ ਤੇ ਗੱਡੀ ਗੈਰਾਜ 'ਚ ਖੜੀ ਹੈ। ਕਾਰ ਮਾਲਕ ਦੇ ਮੁਤਾਬਿਕ ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਬਲਕਿ ਕਰੀਬ ਇੱਕ ਸਾਲ ਪਹਿਲਾਂ ਵੀ ਉਹਨਾਂ ਨਾਲ ਇਹੀ ਘਟਨਾ ਵਾਪਰ ਚੁੱਕੀ ਹੈ। ਫਿਲਹਾਲ ਕਾਰ ਮਾਲਕ ਨੇ ਇਸ ਸੰਬੰਧੀ ਪ੍ਰਸ਼ਾਸਨ ਕੋਲੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਉਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾਵੇ ਕਿ ਉਸ ਦੇ ਡਾਕੂਮੈਂਟਸ ਦਾ ਕੋਈ ਮਿਸਯੂਜ਼ ਤਾਂ ਨਹੀਂ ਕਰ ਰਿਹਾ। ਆਓ ਸੁਣ ਲੈਂਦੇ ਹਾਂ ਕੀ ਕਹਿਣਾ ਹੈ ਕਾਰ ਮਾਲਕ ਦਾ।
ਨਗਰ ਦੇ ਰਹਿਣ ਵਾਲੇ ਹਾਂ ਅਤੇ ਇੱਥੇ ਸਾਡਾ ਆਪਣੀ ਏਜੰਸੀ ਹੈ ਟੀ ਵੀ ਐਸ ਦੀ। ਅਤੇ ਅੱਜ ਤੋਂ ਸਾਲ ਪਹਿਲੇ ਵੀ ਸਾਡਾ ਗੱਡੀ ਗੈਰੇਜ 'ਚ ਲੱਗੀ ਸੀ ਅਤੇ ਮਤਲਬ ਕਿ ਗੈਰੇਜ 'ਚ ਗੱਡੀ ਹੁੰਦਿਆਂ ਵੀ ਸਾਡਾ ਟੋਲ ਪਲਾਜ਼ਾ ਕਟੋਇਆ ਸੀਗਾ। ਇੱਥੋਂ ਨੱਬੇ ਕੁ ਕਿਲੋਮੀਟਰ ਪੈਂਦਾ ਇੱਥੋਂ ਸਾਡੇ ਇੱਥੋਂ ਏਜੰਸੀ ਦੀਨਾਨਗਰ ਤੋਂ, ਅਤੇ ਉਹ ਡੇਢ ਕੁ ਸਾਲ ਪਹਿਲੇ ਵੀ ਕਟੋਇਆ ਸੀ ਅਤੇ ਹੁਣ ਅੱਜ ਆਪਣੇ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਵੀ ਰਾਤ ਗਿਆਰਾਂ ਵੱਜ ਕੇ ਅਤੇ ਦਸ ਪੰਦਰਾਂ ਮਿੰਟ 'ਤੇ ਸਾਡਾ ਫੇਰ ਇੱਕ ਟੋਲ ਪਲਾਜ਼ਾ ਖਨੌਰੀ ਬਾਰਡਰ ਦੇ ਲਾਗੋਂ ਕਟੋਇਆ। ਅਤੇ ਉਹ ਇਹਦੇ ਬਾਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ ਵਾਰ ਵਾਰ ਕਿਉਂ ਕਟੋ ਰਿਹਾ, ਜਾਂ ਸਾਡੇ ਡਾਕੂਮੈਂਟ ਦਾ ਕੋਈ ਮਿਸਯੂਜ ਕਰ ਰਿਹਾ, ਜਾਂ ਕੋਈ ਆਰ ਸੀ ਦਾ ਸਕੈਨ ਕਰਕੇ ਕੋਈ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਇਹਨਾਂ ਦੇ ਪ੍ਰਾਈਵੇਟ ਮੁਲਾਜ਼ਮ ਜਿਹੜੇ ਆ। ਇਹ ਹੁਣ ਸਾਡੀ ਸਮਝ ਤੋਂ ਪਰੇ ਗੱਲ ਆ। ਅਤੇ ਅਸੀਂ ਪੁਲਿਸ ਨੂੰ ਵੀ ਪਹਿਲੀ ਵਾਰੀ ਇਤਲਾਹ ਕੀਤਾ ਸੀ ਅਤੇ ਪੁਲਿਸ ਕਹਿੰਦੀ ਸੀ ਵੀ ਤੁਸੀਂ ਐਨ ਐਚ ਏ ਵਾਲਿਆਂ ਕੋਲ ਵੈਰੀਫਾਈ ਕਰੋ ਜਾ ਕੇ। ਅਤੇ ਉਹ ਵੀ ਚਲੋ ਅਸੀਂ ਅਪਰੋਚ ਲੜਾ ਕੇ ਕੀਤੀ ਸੀ ਗੱਲ ਉਦੋਂ, ਅਤੇ ਉਹ ਐਨ ਐਚ ਏ ਵਾਲਿਆਂ ਨੇ ਸੋਰੀ ਫੀਲ ਕੀਤੀ ਸੀ ਵੀ ਸਾਡੇ ਮੁਲਾਜ਼ਮ ਕੋਲ ਗਲਤ ਟ੍ਰਾਂਜੈਕਸ਼ਨ ਹੋ ਗਈ ਆ। ਉਹਨਾਂ ਐਂਟਰੀ ਤੇ ਰਿਵਰਸ ਕਰਤੀ ਸੀ, ਪਰ ਲੇਕਿਨ ਅੱਜ ਡੇਢ ਸਾਲ ਬਾਅਦ ਫੇਰ ਦੁਬਾਰਾ ਇਹ ਸਾਡਾ ਟੋਲ ਪਲਾਜ਼ਾ ਜਿਹੜਾ ਵਾ ਗਿਆਰਾਂ ਵੱਜ ਕੇ ਪੰਦਰਾਂ ਕੁ ਮਿੰਟ 'ਤੇ ਕਟੋਇਆ ਵਾ। ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰਾਓ ਵੀ ਇਹ ਮਤਲਬ ਕਿ ਕੋਈ ਮਿਸਯੂਜ ਨਾ ਕਰਦਾ ਹੋਵੇ ਸਾਡਾ ਮਤਲਬ ਕਿ ਗੱਡੀ ਦਾ ਜੋ ਵੀ ਨੰਬਰ ਹੈ। ਗੈਰੇਜ 'ਚ ਖੜ੍ਹੀ ਹੈ ਜੀ, ਸੀ ਸੀ ਕੈਮਰੇ ਲੱਗੇ ਸਾਡੇ ਕੋਲ ਸਾਡੇ ਕੋਲ ਆਪਾਂ ਤਾਂ ਪੂਰੇ ਡਾਕ ਮਤਲਬ ਕਿ ਲੀਗਲ ਕੰਮ ਰੱਖਿਆ ਵਾ, ਪਰ ਸੀ ਸੀ ਲੱਗੇ ਆ ਕਮਰੇ ਸਾਡੇ ਸ਼ੋਰੂਮ 'ਚ ਵੀ ਅਤੇ ਗੈਰੇਜ 'ਚ ਵੀ ਲੱਗਾ ਵਾ, ਪਰ ਪਰ ਕਟਾਉਣਾ ਤਾਂ ਨਹੀਂ ਚਾਹੀਦਾ ਨਾ।
ਐਨ ਐਚ ਏ ਬਹੁਤ ਵੱਡੀ ਕੰਪਨੀ ਆ, ਤੁਹਾਨੂੰ ਲੱਗਦਾ ਕਿ ਸਕੈਮ ਹੋਇਆ ਹੋਵੇ?
ਆਹ ਸਕੈਨ ਜਿਹੜੇ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ, ਜਿਹੜੇ ਸਕੈਨਰ ਕਰ ਦਿੰਦੇ ਆ ਲਾ ਕੇ ਟੈਗ, ਫਾਸਟੈਗ, ਪਰ ਇਹ ਮਿਸਯੂਜ ਕਰ ਸਕਦੇ ਆ ਨਾ। ਇਹ ਇਹਨਾਂ ਦਾ ਥੋੜ੍ਹਾ ਜਿਹਾ ਹੋਣਾ ਚਾਹੀਦਾ ਵਾ ਵੀ ਇਹ ਕੋਈ ਇਹ ਨਾ ਮਿਸਯੂਜ ਕਰਾਉਂਦੇ ਹੋਣ ਕਿ ਕਿਸੇ ਇੱਕ ਦੂਸਰੇ ਦੀ ਗੱਡੀ ਦਾ। ਮਸਲਾ ਤਾਂ ਉਹ ਆ।
ਆਰ ਸੀ ਦੀ ਕਾਪੀ ਉਹਨਾਂ ਕੋਲ ਹੁੰਦੀ ਆ।
ਹਾਂ, ਆਰ ਸੀ ਦੀ ਕਾਪੀ ਅਤੇ ਆਧਾਰ ਕਾਰਡ ਵਗੈਰਾ ਤੇ ਉਹ ਸਕੈਨ ਕਰ ਲੈਂਦੇ ਆ ਅਤੇ ਉਹ ਕਿਸੇ ਨੂੰ ਵੀ ਲਾ ਸਕਦੇ ਆ।
ਜੇ ਮਿਸਯੂਜ ਕਰਾਉਣਾ ਵਾ ਤਾਂ ਉਹ ਕਿਸੇ ਦਾ ਵੀ ਕਰਵਾ ਸਕਦੇ ਹੋ ਫਿਰ, ਜੋ ਲੱਗਣ ਡਿਆ ਸਾਨੂੰ।
ਪਹਿਲੇ ਹੋਰ ਕਿਸੇ ਦਾ ਮਾਮਲਾ ਤੁਹਾਡੇ ਧਿਆਨ 'ਚ ਆਇਆ ਕੋਈ?
ਹਾਂਜੀ, ਸਾਡਾ ਇਹ ਅੱਜ ਤੱਕ ਸੁਣਿਆ ਹੀ ਨਹੀਂ, ਇਹ ਸਾਡੇ ਨਾਲ ਹੀ ਇਹ ਦੋ ਵਾਰੀ ਇਹ ਕਾਰਵਾਈ ਹੋਈ ਆ।
ਹੁਣ ਤੁਸੀਂ ਅੱਗੇ ਕੀ ਪਲਾਨ ਬਣਾਇਆ?
ਪਲਾਨ ਇਹੀ ਆ ਵੀ ਉਹ ਇੱਥੇ ਲੋਕਲ ਆਪਾਂ ਪ੍ਰੈਸ ਨੂੰ ਵੀ ਇੱਕ ਖਬਰ ਦਿੱਤੀ ਸੀ ਪਹਿਲੇ ਫਸਟ ਟਾਈਮ ਤੇ, ਹੁਣ ਪੁਲਿਸ ਦੇ ਵੀ ਦੇਖਦੇ ਹਾਂ ਜਾ ਕੇ ਕੀ ਕਹਿੰਦੇ ਆ, ਪਰ ਪੁਲਿਸ ਤੇ ਉਹ ਥੋੜ੍ਹਾ ਕਾਰਵਾਈ ਨਹੀਂ ਕਰਦੀ ਹੈਗੀ ਉਹ। ਤੇ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਦੇਖਦੇ ਹਾਂ ਹੁਣ ਮੀਡੀਆ ਥਰੂ।
ਫਾਸਟੈਗ ਬਦਲਣ ਦੀ ਕੋਸ਼ਿਸ਼ ਕੀਤੀ ਜਾ।
ਹਾਂ, ਜਾਂ ਤਾਂ ਫਿਰ ਇਹੀ ਹੱਲ ਆ ਵੀ ਫਾਸਟੈਗ ਨੂੰ ਇਹਨੂੰ ਕੈਂਸਲ ਕਰਾ ਕੇ ਤੇ ਨਵਾਂ ਫਾਸਟੈਗ ਲਵਾ ਲਈਏ, ਖਾਤਾ ਜ਼ੀਰੋ ਕਰਾ ਕੇ। ਇਹੋ ਹੀ ਹੱਲ ਆ। ਇਹ ਹੁਣ ਇਹ ਆ ਜਾ ਕੇ।